ਸਤਿ ਸ਼੍ਰੀ ਅਕਾਲ, ਤੁਸੀਂ PNCN ਦੇਖ ਰਹੇ ਹੋ। ਇਸ ਸਮੇਂ ਖਾਸ ਤੌਰ ਤੇ ਕੈਨੇਡਾ ਵਿੱਚ ਜੋ ਪ੍ਰਵਾਸੀ ਮੌਜੂਦ ਨੇ, ਉਹ ਕਾਫੀ ਫਿਕਰ ਦੇ ਵਿੱਚ ਨੇ, ਕਿਉਂਕਿ ਬਿੱਲ ਸੀ ਬਾਰਾਂ, ਜਿਸ ਦੇ ਅਧੀਨ ਕਈ ਅਜਿਹੀਆਂ ਚੀਜ਼ਾਂ ਨੇ ਜਿਸ ਦੇ ਨਾਲ ਪ੍ਰਵਾਸੀ ਜਿਨ੍ਹਾਂ ਦੇ ਪਰਮਿਟ ਲੱਗੇ ਹੋਏ ਨੇ ਜਾਂ ਉਹਨਾਂ ਦੇ ਵੀਜ਼ੇ ਜਾਂ ਸਟੱਡੀ ਪਰਮਿਟ, ਵਰਕ ਪਰਮਿਟ, ਬੇਸ਼ੱਕ ਉਹਨਾਂ ਨੇ ਅਰਜ਼ੀ ਪਾਈ ਹੋਈ ਹੈ ਜਾਂ ਫਿਰ ਉਹਨਾਂ ਦੇ ਕੋਲੋਂ ਪਰਮਿਟ ਮੌਜੂਦ ਨੇ, ਕਿਸੇ ਦਾ ਵੀ ਵੀਜ਼ਾ ਜਾਂ ਪਰਮਿਟ ਜਾਂ ਉਹਨਾਂ ਦੀ ਐਪਲੀਕੇਸ਼ਨ ਨੂੰ ਕਿਸੇ ਵੀ ਸਮੇਂ ਰੱਦ ਕੀਤਾ ਜਾ ਸਕਦਾ ਹੈ।
Why you would be asking Parliament to grant you authority to cancel somebody's permanent resident visa.
ਜੋ ਉਸ ਨੂੰ ਟਰਮੀਨੇਟ ਜਾਂ ਸਸਪੈਂਡ ਕੀਤਾ ਜਾ ਸਕਦਾ ਹੈ ਜਾਂ ਫਿਰ ਉਸ ਸੰਬੰਧੀ ਕੋਈ ਵੀ ਫੈਸਲਾ ਲਿਆ ਜਾ ਸਕਦਾ ਹੈ, ਜੋ ਕੈਨੇਡਾ ਸਰਕਾਰ ਤੇ ਜੋ ਆਫੀਸਰ ਦੇ ਹੱਥ ਇਹ ਸ਼ਕਤੀ ਦੇ ਦਿੱਤੀ ਜਾਵੇਗੀ ਜੇਕਰ ਸੀ ਬਾਰਾਂ ਬਿੱਲ ਪਾਸ ਹੋ ਜਾਂਦਾ ਹੈ। ਜੋ ਸੀ ਬਾਰਾਂ ਬਿੱਲ ਹੈ, ਇਸ ਦੇ ਅਧੀਨ ਕਈ ਅਜਿਹੀਆਂ ਸ਼ਕਤੀਆਂ ਨੇ ਜੋ ਕੈਨੇਡਾ ਸਰਕਾਰ ਦੇ ਕੋਲ ਆ ਜਾਣਗੀਆਂ ਤੇ ਜਿਸ ਸੰਬੰਧੀ ਉਹ ਬਿਨਾਂ ਕਿਸੇ ਐਕਸਪਲੇਨੇਸ਼ਨ ਤੋਂ ਫੈਸਲਾ ਲੈ ਸਕਦੇ ਨੇ, ਜਿਸ ਦੇ ਵਿੱਚ ਮੁੱਖ ਤੌਰ ਦੇ ਉੱਤੇ ਜੋ ਚੀਜ਼ਾਂ ਨੇ, ਜਿਵੇਂ ਕਿ ਬਾਰਡਰ ਦੀ ਸੁਰੱਖਿਆ ਨੂੰ ਲੈ ਕੇ ਹੈ। ਦੂਜੇ ਨੰਬਰ ਤੇ ਹੈ ਕਿ ਜੋ ਟਰਾਂਸਨੈਸ਼ਨਲ ਜੋ ਆਰਗੇਨਾਈਜ਼ਡ ਕ੍ਰਾਈਮ ਨੇ, ਉਸ ਉੱਤੇ ਸ਼ਿਕੰਜਾ ਕੱਸਣ ਦੇ ਵਾਸਤੇ ਵੀ ਕਈ ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ। ਤੇ ਇਸ ਦੇ ਨਾਲ ਹੀ ਹੈ ਕਿ ਮੁੱਖ ਤੌਰ ਦੇ ਉੱਤੇ ਮਾਡਰਨਾਈਜ਼ ਇਮੀਗ੍ਰੇਸ਼ਨ ਸਿਸਟਮ, ਜੋ ਇੱਕ ਵੱਡੀ ਤਬਦੀਲੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਜੋ ਰਿਫਿਊਜੀ ਕਲੇਮ ਪਾਉਂਦੇ ਨੇ ਜਾਂ ਫਿਰ ਜੋ ਅਰਜ਼ੀਆਂ ਲੱਗੀਆਂ ਹੋਈਆਂ, ਜਿਵੇਂ ਕਿ ਹੁਣ ਬੈਕਲੌਗ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅਰਜ਼ੀਆਂ ਪਈਆਂ ਨੇ, ਇੱਕਦਮ ਉਹਨਾਂ ਅਰਜ਼ੀਆਂ ਨੂੰ ਰੱਦ ਕੀਤਾ ਜਾ ਸਕਦਾ ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਕਿ ਸ਼ਕਤੀ ਆਫੀਸਰ ਦੇ ਕੋਲ ਤੇ ਕੈਨੇਡਾ ਸਰਕਾਰ ਦੇ ਕੋਲ ਹੋਵੇਗੀ ਇਸ ਨਾਲ ਜੁੜੀ ਹੋਈ ਕੋਈ ਵੀ ਫੈਸਲਾ ਕਿਸੇ ਸਮੇਂ ਲੈਣ ਨੂੰ ਲੈ ਕੇ। ਤੇ ਮੁੱਖ ਤੌਰ ਉੱਤੇ ਇਸ ਸਮੇਂ ਕੈਨੇਡਾ ਸਰਕਾਰ ਨੂੰ ਕਈ ਸਵਾਲਾਂ ਦਾ ਸਾਹਮਣਾ ਤਾਂ ਕਰਨਾ ਪੈ ਰਿਹਾ ਹੈ ਕਿਉਂਕਿ ਲਿਬਰਲਸ ਕੋਲ ਬਹੁਮਤ ਨਹੀਂ ਹੈ ਤੇ ਇਹ ਬਿੱਲ ਬਹੁਮਤ ਦੇ ਨਾਲ ਹੀ ਪਾਸ ਹੋਣਾ ਹੈ, ਜਿਸ ਕਰਕੇ ਉਹਨਾਂ ਨੂੰ ਕਮੇਟੀ ਦੀਆਂ ਬੈਠਕਾਂ ਬਿਠਾਉਣੀਆਂ ਪੈ ਰਹੀਆਂ ਨੇ ਤੇ ਇਸ ਬਿੱਲ ਦੇ ਉੱਤੇ ਲਗਾਤਾਰ ਮਸ਼ਵਰੇ ਚੱਲ ਰਹੇ ਨੇ ਤੇ ਵਿਚਾਰ ਚਰਚਾ ਹੋ ਰਹੀ ਹੈ, ਕਿਉਂਕਿ ਕਿਸੇ ਨਾ ਕਿਸੇ ਵਿਰੋਧੀ ਧਿਰ ਦੇ ਸਹਿਯੋਗ ਦੀ ਲੋੜ ਹੋਵੇਗੀ ਇਸ ਬਿੱਲ ਨੂੰ ਪਾਸ ਕਰਨ ਵਾਸਤੇ ਤਾਂ ਕਿ ਬਹੁਮਤ ਦੇ ਨਾਲ ਇਸ ਨੂੰ ਪਾਸ ਕੀਤਾ ਜਾ ਸਕੇ ਪਾਰਲੀਮੈਂਟ ਦੇ ਵਿੱਚ। ਤੇ ਇਸ ਦੌਰਾਨ ਜੋ ਵਿਰੋਧੀ ਪਾਰਟੀਆਂ ਨੇ, ਉਹਨਾਂ ਦੇ ਵੱਲੋਂ ਮੁੱਖ ਤੌਰ ਦੇ ਉੱਤੇ ਸਵਾਲ ਕੀਤਾ ਜਾ ਰਿਹਾ ਹੈ ਕਿ ਆਪਣੇ ਹੱਥ ਵਿੱਚ ਇਮੀਗ੍ਰੇਸ਼ਨ ਵਿਭਾਗ ਇਹ ਹੱਕ ਕਿਵੇਂ ਲੈ ਸਕਦਾ ਹੈ ਕਿ ਕਿਸੇ ਦਾ ਵੀ ਕੋਈ ਪਰਮਨੈਂਟ ਰੈਜ਼ੀਡੈਂਟ ਵੀਜ਼ਾ ਹੈ, ਉਹ ਪਹਿਲਾਂ ਕਿਸੇ ਨੂੰ ਦੇ ਦਿੱਤਾ ਜਾਵੇ ਤੇ ਫਿਰ ਰੱਦ ਕਰ ਦਿੱਤਾ ਜਾਵੇ। ਤੇ ਇਸ ਨਾਲ ਜੁੜੇ ਸਵਾਲ ਕੀਤੇ ਜਾ ਰਹੇ ਨੇ ਕਿ ਹੋਰ ਪਰਮਿਟ ਜਾਂ ਵੀਜ਼ੇ ਨੇ, ਉਹ ਕਿਵੇਂ ਰੱਦ ਕੀਤੇ ਜਾ ਸਕਦੇ ਨੇ, ਜੇਕਰ ਉਹ ਰੱਦ ਕਰਨੇ ਨੇ ਤਾਂ ਕਾਰਨ ਦੱਸਿਆ ਜਾਵੇ ਕਿ ਕਿਹੜੇ ਕਾਰਨਾਂ ਕਰਕੇ ਉਹਨਾਂ ਨੂੰ ਰੱਦ ਕੀਤਾ ਜਾ ਸਕਦਾ ਹੈ। ਜਿਸ ਨਾਲ ਜੁੜੇ ਹੀ ਇਮੀਗ੍ਰੇਸ਼ਨ ਮੰਤਰੀ ਨੂੰ ਮੁੱਖ ਤੌਰ ਤੇ ਸਵਾਲ ਕੀਤੇ ਗਏ। ਜੋ ਪਬਲਿਕ ਇੰਟਰਸਟ ਆਰਡਰ ਹੈ, ਇਸ ਬਿੱਲ ਦੇ ਅਧੀਨ ਇੱਕ ਸੈਕਸ਼ਨ ਹੈ ਜਿਸ ਦੇ ਵਿੱਚ ਮੁੱਖ ਤੌਰ ਦੇ ਉੱਤੇ ਕਿਹਾ ਗਿਆ ਹੈ ਕਿ ਵਿਸ਼ੇਸ਼, ਜਿਸ ਦੇ ਵਿੱਚ ਕੋਈ ਵੀ ਕਾਰਨ ਨਹੀਂ ਦੱਸਿਆ ਗਿਆ, ਸਗੋਂ ਇਹ ਕਿਹਾ ਗਿਆ ਹੈ ਕਿ ਕਿਸੇ ਦੇ ਵੀ ਵੀਜ਼ਾ ਨੂੰ ਜਾਂ ਪਰਮਿਟ ਨੂੰ ਟਰਮੀਨੇਟ ਜਾਂ ਸਸਪੈਂਡ ਆਪਣੀ ਮਰਜ਼ੀ ਦੇ ਨਾਲ ਆਫੀਸਰ ਜਾਂ ਫਿਰ ਜੋ ਕੈਨੇਡਾ ਸਰਕਾਰ ਦੇ ਕੋਲੇ ਹੱਕ ਹੋਵੇਗਾ, ਉਹ ਕਰ ਸਕਣਗੇ। ਤੇ ਇਸ ਨਾਲ ਜੁੜਿਆ ਹੋਇਆ ਸਵਾਲ ਇਸ ਸਮੇਂ ਪੁੱਛਿਆ ਜਾ ਰਿਹਾ ਹੈ ਕਿ ਐਵੇਂ ਕਿਵੇਂ ਹੈ ਕਿ ਕੋਈ ਕਾਰਨ ਵੀ ਨਹੀਂ ਦੱਸਣਾ, ਬਿਨਾਂ ਕਿਸੇ ਐਕਸਪਲੇਨੇਸ਼ਨ ਤੋਂ ਕਿਸੇ ਦਾ ਵੀ ਕੁਝ ਅਜਿਹਾ ਫੈਸਲਾ ਲੈ ਲਿਆ ਜਾਵੇਗਾ।
ਪਰ ਇਮੀਗ੍ਰੇਸ਼ਨ ਮੰਤਰੀ ਨੇ ਖਾਸ ਤੌਰ ਦੇ ਉੱਤੇ ਕਿਹਾ ਕਿ Charter of Rights and Freedom ਦਾ ਧਿਆਨ ਰੱਖਦੇ ਹੋਏ ਹੀ ਫੈਸਲਾ ਲਿਆ ਜਾਵੇਗਾ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਇਸ ਵਿੱਚ ਮੁੱਖ ਤੌਰ ਦੇ ਉੱਤੇ ਕੋਈ ਵਿਸ਼ੇਸ਼ ਕਾਰਨ ਤਾਂ ਨਹੀਂ ਦੱਸਿਆ ਜਾ ਰਿਹਾ ਕਿਉਂਕਿ ਫਲੈਕਸੀਬਿਲਟੀ ਰੱਖਣਾ ਚਾਹੁੰਦੀ ਹੈ ਸਰਕਾਰ
To allow for flexibility for government to respond to uh, various uh, measures that are not for individual cases.
Right. So, but you
ਕਿ ਇੱਕਦਮ ਜਿਵੇਂ ਕਿ ਉਹ ਕੋਈ ਨਾ ਕੋਈ ਕਾਰਨ ਇਸ ਸਮੇਂ ਸਪਸ਼ਟ ਕਰ ਦਿੰਦੇ ਨੇ ਤਾਂ ਭਵਿੱਖ ਵਿੱਚ ਹਾਲਾਤ ਕੋਈ ਅਜਿਹੇ ਬਣ ਜਾਣ ਕਿ ਜਦੋਂ ਇਹੋ ਜਿਹੇ ਕਾਰਨ ਦੇ ਉੱਤੇ ਵੀ ਫੈਸਲਾ ਲੈਣਾ ਪਵੇ ਜੋ ਕਾਰਨ ਪਹਿਲਾਂ ਸਪਸ਼ਟ ਨਹੀਂ ਸੀ ਕੀਤਾ, ਤਾਂ ਉਦੋਂ ਦਿੱਕਤ ਆ ਸਕਦੀ ਹੈ, ਜਿਸ ਕਰਕੇ ਇਹ ਫਲੈਕਸੀਬਿਲਟੀ ਰੱਖੀ ਜਾ ਰਹੀ ਹੈ ਕਿ ਕੋਈ ਵੀ ਵਿਸ਼ੇਸ਼ ਕਾਰਨ ਨਹੀਂ ਦੱਸਿਆ ਜਾ ਰਿਹਾ ਕਿ ਕਿਹੋ ਜਿਹੇ ਹਾਲਾਤ ਵਿੱਚ ਵੀਜ਼ੇ ਨੂੰ ਰੱਦ ਕੀਤਾ ਜਾ ਸਕਦਾ ਹੈ। ਸਿਰਫ ਇਹ ਸਿੱਧੇ ਤੌਰ ਤੇ ਜੋ ਖੁੱਲ੍ਹੀ ਸ਼ਕਤੀ ਕੈਨੇਡਾ ਸਰਕਾਰ ਦੇ ਵੱਲੋਂ ਆਪਣੇ ਹੱਥ ਵਿੱਚ ਲਈ ਜਾ ਰਹੀ ਹੈ ਜੇਕਰ ਇਹ ਬਿੱਲ ਪਾਸ ਕਰ ਦਿੱਤਾ ਜਾਂਦਾ ਹੈ, ਜਿਸ ਵਿੱਚ ਮੁੱਖ ਤੌਰ ਤੇ ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਪੂਰੇ ਗਰੁੱਪ ਨੇ, ਜੋ ਵੱਡੀ ਗਿਣਤੀ ਦੇ ਵਿੱਚ ਗਰੁੱਪ ਨੇ, ਉਹਨਾਂ ਦੇ ਵੀਜ਼ੇ ਜਾਂ ਪਰਮਿਟ ਦੀ ਐਪਲੀਕੇਸ਼ਨਸ ਨੂੰ ਸਸਪੈਂਡ ਜਾਂ ਟਰਮੀਨੇਟ ਕੀਤਾ ਜਾ ਸਕਦਾ ਹੈ ਤੇ ਇਸ ਦੇ ਨਾਲ ਹੀ ਕੈਂਸਲ ਕੀਤੇ ਜਾ ਸਕਦੇ ਨੇ, ਸਸਪੈਂਡ ਕੀਤੇ ਜਾ ਸਕਦੇ ਨੇ ਜਾਂ ਫਿਰ ਬਦਲੇ ਜਾ ਸਕਦੇ ਨੇ ਮੌਜੂਦਾ ਵੀਜ਼ਾ ਤੇ ਪਰਮਿਟ। ਯਾਨੀ ਕਿ ਸਿਰਫ ਉਹਨਾਂ ਨੂੰ ਇਹ ਨਹੀਂ ਹੈ ਕਿ ਰੱਦ ਹੀ ਕੀਤਾ ਜਾ ਸਕਦਾ, ਸਗੋਂ ਅੱਗੇ ਵਧਾਇਆ ਵੀ ਜਾ ਸਕਦਾ ਹੈ। ਇਸੇ ਦੇ ਉੱਤੇ ਜੋ I R C C director ਤਾਰਾ ਲੈਂਗ ਤੇ ਨਾਲ ਹੀ ਇਮੀਗ੍ਰੇਸ਼ਨ ਮਿਨਿਸਟਰ ਲੀਨਾ ਮੈਟਲੀਜ਼ ਡਿਆਬ ਦੇ ਵੱਲੋਂ ਇੱਕ ਉਦਾਹਰਣ ਵੀ ਸਾਂਝੀ ਕੀਤੀ ਗਈ ਕਿ ਜੇਕਰ ਇਹ ਬਿੱਲ ਉਦੋਂ ਪਾਸ ਹੋਇਆ ਹੋਇਆ ਹੁੰਦਾ ਜਦੋਂ ਕੋਵਿਡ ਉੱਨੀ ਦੀ ਮਹਾਮਾਰੀ ਸੀ, ਤਾਂ ਉਸ ਸਮੇਂ ਜੋ ਹੈਲਥ ਕੇਅਰ ਕਾਮੇ ਨੇ ਵੱਡੀ ਗਿਣਤੀ ਵਿੱਚ, ਉਹਨਾਂ ਦੇ ਵੀਜ਼ੇ ਵਧਾਏ ਜਾ ਸਕਦੇ ਸਨ ਕਿਉਂਕਿ ਉਸ ਸਮੇਂ ਲੋੜ ਸੀ। ਇਹ ਉਦਾਹਰਣ ਦਿੱਤੀ ਗਈ ਤੇ ਜਿਸ ਵਿੱਚ ਪੋਜ਼ਿਟਿਵਿਟੀ ਦਿਖਾਈ ਗਈ ਹੈ, ਪਰ ਕਿਸੇ ਵੀ ਜੋ ਮੁੱਦੇ ਦੇ ਉੱਤੇ ਉਦਾਹਰਣ ਅਜਿਹੀ ਕੋਈ ਨਹੀਂ ਦਿੱਤੀ ਗਈ ਕਿ ਉਹ ਕਿਹੜੇ ਹਾਲਾਤ ਹੋ ਸਕਦੇ ਨੇ ਜਦੋਂ ਵੀਜ਼ੇ ਨੂੰ ਰੱਦ ਵੀ ਕੀਤਾ ਜਾ ਸਕਦਾ ਹੈ। ਤੇ ਇਸ ਦੌਰਾਨ ਇਸੇ ਨੂੰ ਲੈ ਕੇ ਲਗਾਤਾਰ ਵਿਰੋਧੀ ਧਿਰ ਦੇ ਵੱਲੋਂ ਵੀ ਸਵਾਲ ਕੀਤੇ ਜਾ ਰਹੇ ਨੇ, ਬਹਿਸ ਲਗਾਤਾਰ ਛਿੜੀ ਹੋਈ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਬਿੱਲ ਪਾਸ ਹੁੰਦਾ ਜਾਂ ਨਹੀਂ। ਜੇਕਰ ਬਿੱਲ ਪਾਸ ਹੋ ਜਾਂਦਾ ਹੈ ਤਾਂ ਸਿਰਫ ਇਮੀਗ੍ਰੇਸ਼ਨ ਨਾਲ ਜੁੜੇ ਹੋਏ ਜੋ ਕੰਮ ਨੇ, ਜੋ ਇਸ ਸਮੇਂ ਵੱਖੋ-ਵੱਖ ਪਰਮਿਟਸ ਦੇ ਉੱਤੇ, ਵੱਖੋ-ਵੱਖ ਵੀਜ਼ੇ ਦੇ ਉੱਤੇ ਕੈਨੇਡਾ ਵਿੱਚ ਪ੍ਰਵਾਸੀ ਮੌਜੂਦ ਨੇ, ਉਹ ਹੀ ਪ੍ਰਭਾਵਿਤ ਨਹੀਂ ਹੋਣਗੇ, ਸਗੋਂ ਜਿਨ੍ਹਾਂ ਨੇ ਰੈਫਿਊਜੀ ਕਲੇਮ ਕੀਤੇ ਹੋਏ ਨੇ ਉਹ ਵੀ ਵੱਡੇ ਪੱਧਰ ਦੇ ਉੱਤੇ ਪ੍ਰਭਾਵਿਤ ਹੋਣਗੇ। ਕਿਵੇਂ ਹੋ ਸਕਦੇ ਨੇ ਤੇ ਰੈਫਿਊਜੀ ਕਲੇਮਸ ਨਾਲ ਜੁੜੇ ਹੋਏ ਕਿਵੇਂ ਫੈਸਲੇ ਲਏ ਜਾ ਰਹੇ ਨੇ, ਇਸ ਦੇ ਬਾਰੇ ਵਿਸਥਾਰ ਵਿੱਚ ਤੁਹਾਨੂੰ ਅਸੀਂ ਅੱਗੇ ਇੱਕ ਰਿਪੋਰਟ ਵਿੱਚ ਹੋਰ ਜਾਣਕਾਰੀ ਦਵਾਂਗੇ। ਪਰ ਇਸ ਸਮੇਂ ਜੋ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਵੱਲੋਂ ਫੈਸਲਾ ਲਿਆ ਜਾ ਰਿਹਾ ਹੈ, ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਕੈਨੇਡਾ ਵਿੱਚ ਜੋ ਇਸ ਸਮੇਂ ਮੌਜੂਦਾ ਪ੍ਰਵਾਸੀ ਨੇ, ਆਰਜ਼ੀ ਤੌਰ ਦੇ ਉੱਤੇ ਰਹਿ ਰਹੇ ਨੇ ਤੇ ਅੱਗੇ ਉਹ ਕੋਈ ਨਾ ਕੋਈ ਰਾਹ ਲੱਭ ਰਹੇ ਨੇ ਕਿ ਪੱਕੇ ਹੋਣ ਤੱਕ ਦਾ ਰਾਹ ਉਹਨਾਂ ਨੂੰ ਮਿਲ ਜਾਵੇ, ਉਹਨਾਂ ਦੇ ਉੱਤੇ ਇੱਕ ਤਰ੍ਹਾਂ ਨਾਲ ਹੋਰ ਤਲਵਾਰ ਦੀ ਤਰ੍ਹਾਂ ਇਹ ਲਟਕਦਾ ਰਹੇਗਾ ਕਿ ਕਦੀ ਵੀ ਉਹਨਾਂ ਦਾ ਕੋਈ ਵੀ ਵੀਜ਼ਾ, ਪਰਮਿਟ ਜਾਂ ਉਹਨਾਂ ਦੀ ਐਪਲੀਕੇਸ਼ਨ ਹੀ ਰੱਦ ਕੀਤੀ ਜਾ ਸਕਦੀ ਹੈ।